ਸਮੇਂ ਦੀ ਖਬਰ ਪਠਾਨਕੋਟ ਤੋਂ ਲੈ ਕੇ ਹਾਜ਼ਰ ਹੋ ਗਏ ਹਾਂ। ਪੁਲਿਸ ਕਰਮਚਾਰੀ ਤੇ ਵਕੀਲ ਜਿਹੜੇ ਨੇ, ਹਾਲਾਂਕਿ ਦੋਨੋਂ ਕਾਨੂੰਨ ਵਿਵਸਥਾ ਦੇ ਨਾਲ ਹੀ ਜੁੜੇ ਨੇ, ਦੋਨੋਂ ਜਿਹੜੇ ਨੇ ਆਹਮੋ ਸਾਹਮਣੇ ਨਜ਼ਰ ਆ ਰਹੇ ਨੇ। ਪੁਲਿਸ ਕਰਮਚਾਰੀਆਂ ਦੀ ਜਿਹੜੀ ਡਿਊਟੀ ਹੈ, ਜੇਕਰ ਉਹੀ ਆਪਣੀ ਡਿਊਟੀ ਦੇ ਨਾਲ, ਆਪਣੀ ਵਰਦੀ ਦੇ ਨਾਲ ਛੇੜਛਾੜ ਕਰਦੇ ਹੋਏ ਨਜ਼ਰ ਆਉਣ ਤਾਂ ਫਿਰ ਸਜ਼ਾ ਕੀ ਹੋਣੀ ਚਾਹੀਦੀ ਹੈ? ਇੱਕ ਵੱਡਾ ਸਵਾਲ ਖੜਾ ਹੁੰਦਾ ਹੈ ਪੁਲਿਸ ਪ੍ਰਸ਼ਾਸਨ ਤੇ, ਕਿਉਂਕਿ ਪਠਾਨਕੋਟ ਦੇ ਵਕੀਲ ਜੋਤੀਪਾਲ ਜਿਹੜੇ ਨੇ, ਜੋ ਕਿ ਮਲਕਪੁਰ ਦੇ ਵਿੱਚ ਕੋਰਟ ਦੇ ਵਿੱਚ ਜਿਹੜੇ ਨੇ ਉਹ ਪ੍ਰੈਕਟਿਸ ਲਾਇਰ ਨੇ, ਪ੍ਰੈਕਟਿਸ ਵਕੀਲ ਨੇ ਉਹ, ਤੇ ਉਹਨਾਂ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ ASI ਵਿਪਨ ਕੁਮਾਰ ਤੇ ਉਹਨਾਂ ਦੇ ਮੁੰਡੇ ਦੇ ਉੱਤੇ। ASI ਵਿਪਨ ਕੁਮਾਰ ਦੇ ਮੁੰਡੇ ਦੇ ਵੱਲੋਂ ਜਿਹੜਾ ਹੈ, ਉਹਨਾਂ ਦੇ ਲੜਕੇ ਦੇ ਵੱਲੋਂ, ਜਿਸ ਦਾ ਨਾਮ ਹਰਸ਼ਦੀਪ ਉਰਫ ਮੁੰਨਾ ਹੈ, ਉਹਨਾਂ ਦੇ ਵੱਲੋਂ ਜੋਤੀਪਾਲ ਵਕੀਲ ਦੇ ਲੜਕੇ ਦੇ ਨਾਲ ਜਿਹੜਾ ਹੈ ਮਾਰਕੁਟਾਈ ਕੀਤੀ ਗਈ ਸੀ ਤੇ ਇਹਨਾਂ ਵੱਲੋਂ, ASI ਵਿਪਨ ਕੁਮਾਰ ਦੇ ਮੁੰਡੇ ਦੇ ਵੱਲੋਂ ਜਿਹੜਾ ਹੈ ਬਾਹਰੋਂ ਗੁੰਡੇ ਮੰਗਵਾਏ ਗਏ ਸੀ, ਜਿਸ ਦੇ ਨਾਲ ਇਹਨਾਂ ਭਿਆਨਕ ਜਿਹੜੀ ਹੈ, ਤੁਸੀਂ ਸੋਚ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਮਾਰਕੁਟਾਈ ਜਿਹੜੀ ਹੈ ਉਹ ਕੀਤੀ ਹੋਵੇਗੀ। ਇਹ ਸਾਰੀ ਘਟਨਾ ਸਿੰਬਲ ਚੌਂਕ ਦੇ ਵਿੱਚ ਵਾਪਰੀ ਹੈ ਤੇ CCTV footage ਵੀ ਜਿਹੜੀ ਹੈ ਉਸ ਦੇ ਵਿੱਚ ਕੈਦ ਹੋਈ ਸੀ, ਪਰ ASI ਵਿਪਨ ਕੁਮਾਰ ਅਤੇ ਉਹਨਾਂ ਦੇ ਮੁੰਡੇ ਵੱਲੋਂ ਤੇ ਕੁਝ ਹੋਰ ਪੁਲਿਸ ਕਰਮਚਾਰੀਆਂ ਦੇ ਵੱਲੋਂ ਉਹਨਾਂ ਦੀ ਮਿਲੀ ਭਗਤ ਦੇ ਨਾਲ CCTV footage ਜਿਹੜੀ ਹੈ ਉਹ ਡਿਲੀਟ ਕਰ ਦਿੱਤੀ ਗਈ ਹੈ। ਫਲਿੰਗੋ ਬਾਰ ਦੇ ਬਾਹਰ ਵੀ ਇਹ ਘਟਨਾ ਜਿਹੜੀ ਹੈ ਉਹ ਵਾਪਰੀ ਹੈ, ਯਾਨੀ ਕਿ ਲਗਾਤਾਰ ਬੈਕ ਟੂ ਬੈਕ ਹਮਲੇ ਜਿਹੜੇ ਨੇ ਉਹ ਜੋਤੀਪਾਲ ਵਕੀਲ ਤੇ ਉਹਨਾਂ ਦੇ ਮੁੰਡੇ ਦੇ ਉੱਤੇ ਜਿਹੜੇ ਨੇ ਉਹ ਕੀਤੇ ਜਾ ਰਹੇ ਨੇ। ਇਹੀ ਨਹੀਂ, ਇਸ ਤੋਂ ਬਾਅਦ ਜਿਹੜਾ ਹੈ ਉਹਨਾਂ ਦੇ ਆਫਿਸ ਦੇ ਵਿੱਚ ਜਾ ਕੇ, ਉਹਨਾਂ ਦੇ ਚੈਂਬਰ ਦੇ ਵਿੱਚ ਜਾ ਕੇ ਤਮਾਮ ਲੋਕਾਂ ਦੇ ਵਿੱਚ ਵੀ ਉਹਨਾਂ ਨੂੰ ਡਰਾਉਣ ਧਮਕਾਉਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ ਤੇ ਉਹਨਾਂ ਦੇ ਬੇਟੇ ਨੂੰ ਝੂਠੇ ਕੇਸਾਂ ਦੇ ਵਿੱਚ ਫਸਾਉਣ ਦੀ ਗੱਲ ਵੀ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤੇ ਵੱਡੇ ਸਵਾਲ ਜਿਹੜੇ ਨੇ ਕਾਨੂੰਨ ਵਿਵਸਥਾ ਤੇ ਖੜੇ ਹੁੰਦੇ ਨੇ ਤੇ ਇਹਨਾਂ ਸਾਰੀਆਂ ਚੀਜ਼ਾਂ ਤੋਂ ਪਰੇਸ਼ਾਨ ਹੋ ਕੇ ਅੱਜ DSP Rajinder Manhas, DSP city Rajinder Manhas ਦੇ ਨਾਲ ਗੱਲਬਾਤ ਕੀਤੀ ਗਈ ਹੈ ਤੇ ਉਹਨਾਂ ਨੂੰ ਮੰਗ ਪੱਤਰ ਜਿਹੜਾ ਹੈ ਉਹ ਸੌਂਪਿਆ ਗਿਆ ਹੈ ਵਕੀਲ ਜੋਤੀਪਾਲ ਵੱਲੋਂ। ਉਹਨਾਂ ਨੇ ਕਿਹਾ ਹੈ ਕਿ ਮੈਂ ਮੰਗ ਕਰਦਾ ਹਾਂ ਕਿ ਮੈਨੂੰ ਇਨਸਾਫ ਦਿੱਤਾ ਜਾਵੇ ਤੇ ਕਾਨੂੰਨ ਵਿਵਸਥਾ ਦੇ ਵਿੱਚ ਜਿਹੜੇ ਅਜਿਹੇ ਕੁਝ ਸ਼ਰਾਰਤੀ ਕਰਮਚਾਰੀ ਅਸੀਂ ਕਹਿ ਸਕਦੇ ਹਾਂ, ਜੋ ਕਿ ਕਾਨੂੰਨ ਦੀ ਛਵੀ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਉਹਨਾਂ ਦੇ ਉੱਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ। ਤੇ ਹੋਰ ਕੀ ਕੁਝ ਜਾਣਕਾਰੀ ਸਾਂਝੀ ਕੀਤੀ ਹੈ ਵਕੀਲ ਜੋਤੀਪਾਲ ਨੇ, ਆਓ ਇੱਕ ਵਾਰ ਸੁਣ ਲੈਂਦੇ ਹਾਂ।
ਮੈਂ ਡਿਪਟੀ ਸਾਹਿਬ ਨੂੰ ਮਿਲਿਆ ਜੀ। ਡਿਪਟੀ ਸਾਹਿਬ ਨੂੰ ਮਿਲਣ ਦਾ ਮੇਰਾ ਕਾਰਨ ਹੈ, ਸਾਰੇ ਸ਼ਹਿਰ ਨੂੰ ਪਤਾ ਮੈਂ ਸਮਾਜ ਸੇਵਕ ਹਾਂ ਔਰ ਗਰੀਬ ਤੇ ਆਮ ਲੋਕਾਂ ਦੀ ਆਵਾਜ਼ ਗੱਲ ਕਰਨਾ ਔਰ ਨਿਆਂ ਦਿਵਾਉਣ ਦੀ ਕੋਸ਼ਿਸ਼ ਕਰਨਾ। ਮੈਂ ਪ੍ਰੈਕਟਿਸ ਲਾਇਰ ਹਾਂ, ਮੈਂ ਹਰ ਰੋਜ਼ ਕੋਰਟ ਦੇ ਵਿੱਚ ਕੰਮ ਕਰਨਾ ਪਿਛਲੇ 14 ਸਾਲ ਤੋਂ। ਮੇਰੇ ਬੇਟੇ ਤੇ ਅਟੈਕ ਹੋਇਆ ਸੀ 12 ਤਰੀਕ ਦੂਜਾ ਮਹੀਨਾ 2024 ਨੂੰ, ਬਹੁਤ ਜ਼ਿਆਦਾ ਗੰਭੀਰ ਸੱਟਾਂ ਮਾਰੀਆਂ, ਲੇਕਿਨ ਮੈਂ ਕਾਨੂੰਨ ਤੇ ਵਿਸ਼ਵਾਸ ਸੀ, ਮੈਂ ਚੁੱਪ ਰਿਹਾ, ਮੈਂ ਵਿਸ਼ਵਾਸ ਕਰਦਾ ਰਿਹਾ। ਪਰ ਇੱਕ ਥਾਣੇਦਾਰ ਆ ਜਿਹੜਾ ਵਿਪਨ ਕੁਮਾਰ ਹੈ, ਉਹਦਾ ਬੇਟਾ ਅਰਸ਼ਦੀਪ ਸਿਰਫ ਉਰਫ ਮੁੰਨਾ, ਜਿਹਨੇ ਕਈ ਗੈਂਗਸਟਰ ਬੁਲਾਏ ਸੀ ਅਟੈਕ ਕਰਨ ਵਾਸਤੇ, ਮੇਨ ਜੜ ਉਹੀ ਸੀ। ਔਰ ਉਹਨੇ ਗੈਂਗਸਟਰ ਬੁਲਾ ਕੇ ਮੇਰੇ ਬੱਚੇ ਤੇ ਬਹੁਤ ਗੰਭੀਰ ਸੱਟਾਂ ਮਾਰੀਆਂ ਸੀ। ਉਹਦੀ CCTV footage ਸੀ, ਕਿਉਂਕਿ ਸਿੰਬਲ ਚੌਂਕ ਦੇ ਵਿੱਚ ਅਟੈਕ ਹੋਇਆ, ਸਾਹਮਣੇ ਪੁਲਿਸ ਚੌਂਕੀ, ਉੱਥੇ ਕੈਮਰੇ ਲੱਗੇ ਹੋਏ ਆ। ਫਰਿੰਗੋ ਬਾਰ ਦੇ ਬਾਹਰ ਅਟੈਕ ਹੋਇਆ, ਉੱਥੇ ਕੈਮਰੇ ਲੱਗੇ ਹੋਏ ਆ। ਸਾਰੀ ਦੀ ਸਾਰੀਆਂ ਵੀਡੀਓ ਇਹਨਾਂ ਨੇ ਪੁਲਿਸ ਨਾਲ ਮਿਲ ਕੇ ਜਿਹੜੀ ਉਹ ਡਿਲੀਟ ਕੀਤੀ, ਪੁਲਿਸ ਨੇ ਪੇਸ਼ ਨਹੀਂ ਕੀਤੀਆਂ। ਮੈਂ ਪੁਲਿਸ ਦੇ ਭਰੋਸੇ ਤੇ ਰਹਿ ਗਿਆ, ਲੇਕਿਨ DSP ਮੈਨੂੰ ਆਪਣਾ ਜਿਹੜਾ ਧਮਕੀਆਂ ਲਾਉਂਦਾ ਰਿਹਾ SI ਵਿਪਨ ਕੁਮਾਰ ਕਿ ਆਪਾਂ ਡਿਲੀਟ ਕਰਾ ਦਾਂਗੇ, ਛੇੜਛਾੜ ਕਰਦਾ ਰਿਹਾ ਸੀ, ਫਿਰ ਵੀ ਚੁੱਪ ਰਹੇ। ਕੋਈ ਨਹੀਂ, ਸਾਨੂੰ ਕਾਨੂੰਨ ਤੇ ਭਰੋਸਾ ਹੈ, ਕਿਉਂਕਿ ਅਸੀਂ ਕਾਨੂੰਨ ਲੋਕਾਂ ਨੂੰ ਕਹਿੰਦੇ ਹਾਂ ਨਿਆਂ ਦਿਵਾਓ।
ਬਟ ਹੁਣ ਕੀ ਕੀਤਾ ਇਹਨੇ? ਇਹਨੇ ਪਰਸੋਂ 21 ਤਰੀਕ ਨੂੰ ਆ ਕੇ ਕੋਰਟ ਦੇ ਵਿੱਚ ਥਰਡ ਫਲੋਰ ਤੇ ਮੈਨੂੰ ਕਈ ਲੋਕਾਂ ਦੀ ਹਾਜ਼ਰੀ 'ਚ, ਜਿੱਥੇ ਕਈ ਹੋਰ ਭਰਾ ਖੜੇ ਸੀ, ਮੈਨੂੰ ਧਮਕੀ ਲਾਈ ਆ, ਜੇ ਤੂੰ ਰਾਜੀਨਾਮਾ ਨਾ ਕੀਤਾ, ਤੇਰੇ ਮੁੰਡੇ ਨੂੰ ਜਿਹੜਾ ਸੁਜਾਨਪੁਰ ਦੇ ਵਿੱਚ ਕੋਈ ਕਤਲ ਹੋਇਆ ਉੱਥੇ ਫਸਾਵਾਂਗਾ, ਚਿੱਟੇ ਦੇ ਕੇਸ 'ਚ ਫਸਾਵਾਂਗੇ। ਔਰ ਇਸ ਤੋਂ ਬਾਅਦ ਇਹਨੇ ਸੇਮ ਗੱਲ ਬਾਰ ਦੇ ਪ੍ਰਧਾਨ ਨਾਲ ਕੀਤੀ, ਹੋਰਾਂ ਲੋਕਾਂ ਨਾਲ ਵੀ ਕੀਤੀ, ਜਿਹਦੇ ਨਾਲ ਮੈਨੂੰ ਬਹੁਤ ਮਹਿਸੂਸ ਹੋਇਆ ਕਿ ਇਹਨਾਂ ਅਫਸਰਾਂ ਨੇ ਪਹਿਲਾਂ ਪਲਾਨ ਬਣਾਏ ਦੇ ਆ, ਕਿਹੜੇ ਬੱਚੇ ਫਸਾਣੇ ਆ ਚਿੱਟੇ 'ਚ, ਕਿਹੜੇ ਬੱਚੇ ਰੱਖਣੇ ਆ, ਕਿਹੜੇ ਬੱਚੇ ਕਤਲਾਂ 'ਚ ਫਸਾਣੇ। ਤਾਂ ਹੀ ਸਾਡੇ ਗਰੀਬ ਲੋਕ ਰੋਂਦੇ ਆ ਵੀ ਸਾਨੂੰ ਝੂਠੇ ਫਸਾ ਦਿੱਤਾ। ਚਿੰਤਾ ਦਾ ਵਿਸ਼ੇ ਆ। ਵਿਪਨ ਕੁਮਾਰ ਜਿਹੜਾ ਲੰਬੇ ਸਮੇਂ ਤੋਂ ਪਠਾਨਕੋਟ ਦੇ ਵਿੱਚ ਤੈਨਾਤ ਆ, ਮੈਂ ਮੰਗ ਕਰਨਾ, ਮੈਂ ਡੀਜੀਪੀ ਸਾਹਿਬ ਨੂੰ ਇੰਟੀਮੇਸ਼ਨ ਦੇ ਦਿੱਤੀ ਆ, ਹਿਊਮਨ ਰਾਈਟਸ ਨੂੰ ਇੰਟੀਮੇਸ਼ਨ ਦੇ ਦਿੱਤੀ ਕੱਲ ਦੀ ਮੈਂ, ਜਦੋਂ ਮੈਨੂੰ ਇਹਨੇ ਹੁਣ ਧਮਕੀ ਲਾਈ ਆ। ਔਰ ਨਾਲ ਦੇ ਨਾਲ ਮੈਂ ਸ਼ਡਿਊਲ ਕਾਸਟ ਕਮਿਸ਼ਨ ਨੂੰ ਇੰਟੀਮੇਸ਼ਨ ਦਿੱਤੀ ਆ, ਐਸਐਸਪੀ ਸਾਹਿਬ ਨੂੰ ਮੈਂ ਭੇਜ ਦਿੱਤੀ ਆ, ਡੀਐਸਪੀ ਸਾਹਿਬ ਨੂੰ ਵੀ ਮਿਲਿਆ ਕਿ ਇਸ ਤਰੀਕੇ ਦੇ ਜਿਹੜੇ ਅਫਸਰ ਆ, ਇਹ ਰਹਿਣ ਦੇ ਲਾਇਕ ਹੈਗੇ ਪਠਾਨਕੋਟ 'ਚ? ਇਹ ਲੰਬੇ ਸਮੇਂ 'ਚ ਕਿਉਂ ਤੈਨਾਤ ਆ? ਅਸੀਂ ਹਾਈ ਕੋਰਟ ਗਏ ਹੋਏ ਆ, ਹਾਈ ਕੋਰਟ ਨੇ ਵੀ ਵਿਪਨ ਕੁਮਾਰ ਦਾ ਜਿਹੜਾ ਵੇਰਵਾ ਮੰਗਿਆ।
ਤੁਸੀਂ ਡੀਐਸਪੀ ਸਾਹਿਬ ਨੂੰ ਮਿਲੇ ਹੋ, ਕੀ ਆ?
ਮੈਂ ਇਸੇ ਕਰਕੇ ਮਿਲਿਆ, ਮੈਂ ਕੰਪਲੇਂਟ ਕੀਤੀ ਆ ਕਿ ਜਿਸ ਤਰੀਕੇ ਨਾਲ ਮੈਨੂੰ ਧਮਕੀ ਲਗਾਈ ਆ ਔਰ ਹੋਰਾਂ ਨਾਲ ਗੱਲਾਂ ਕੀਤੀਆਂ, ਕਹਿੰਦਾ ਮੈਂ ਐਡੀਟਿੰਗ ਵੀਡੀਓ ਬਣਾਇਆ, ਮੈਂ ਵਾਇਰਲ ਕਰ ਲਾਂਗਾ। ਕਿੰਨੇ ਕਿੰਨੇ ਪਲਾਨ ਬਣਾਏ, ਕਿਹੜੇ ਕਿਹੜੇ ਪੁਲਿਸ ਅਫਸਰ ਇਹਨਾਂ ਰਲੇ ਹੋਏ ਆ, ਔਰ ਉਸ ਕਰਕੇ ਮੈਂ ਡੀਐਸਪੀ ਸਾਹਿਬ ਨੂੰ ਕੰਪਲੇਂਟ ਦਿੱਤੀ ਆ। ਜੇ ਮੇਰਾ ਨਾ ਨਿਆਂ ਮਿਲਿਆ, ਅੱਜ ਮੇਰਾ ਸਮਾਜ ਇਕੱਠਾ ਸ਼ੁਰੂ ਹੋਣਾ ਹੋ ਗਿਆ, ਮੈਂ ਇੰਟੀਮੇਸ਼ਨ ਦੇ ਦਿੱਤੀ ਆ। ਮੈਂ ਪਠਾਨਕੋਟ ਤੇ ਬੰਦ ਕਰਾਂਗਾ, ਕਰਾਂਗਾ, ਪੂਰੇ ਪੰਜਾਬ ਨੂੰ ਬੰਦ ਕਰਾਂਗਾ ਔਰ ਦੱਸਾਂਗਾ ਕਿਸ ਤਰੀਕੇ ਨਾਲ ਆਮ ਲੋਕਾਂ ਦਾ ਸ਼ੋਸ਼ਣ ਹੋ ਰਿਹਾ ਆ, ਪੰਜਾਬ ਦੇ ਵਿੱਚ ਕਿਹੜੇ ਕਿਹੜੇ ਪੁਲਿਸ ਅਫਸਰ ਇਨਵੋਲਵ ਆ। ਮੈਂ ਕਦੀ ਪੁਲਿਸ ਦੇ ਵਿਰੁੱਧ ਨਹੀਂ ਬੋਲਿਆ, ਹਮੇਸ਼ਾ ਪੁਲਿਸ ਦਾ ਸਾਥ ਦਿੱਤਾ। ਤੁਸੀਂ ਜਾਣਦੇ ਹੋ, ਮੈਂ ਨਸ਼ੇ ਵਿਰੁੱਧ ਸਭ ਤੋਂ ਜ਼ਿਆਦਾ ਰੈਲੀਆਂ ਕੀਤੀਆਂ।
ਡੀਐਸਪੀ ਵੱਲੋਂ ਕੀ ਹੈ?
ਡੀਐਸਪੀ ਸਾਹਿਬ ਨੇ ਕਿਹਾ, ਆਪਾਂ ਇਮੀਡੀਏਟਲੀ ਬੁਲਾ ਕੇ ਜਿਹੜਾ ਐਕਸ਼ਨ ਹੁੰਦਾ ਇੱਥੇ ਕਰਾਂਗੇ ਔਰ ਅਸੀਂ ਸੀਸੀਟੀਵੀ ਫੁਟੇਜ ਕੱਢਾਂਗੇ ਮਲਕਪੁਰ ਕੋਰਟ ਦੀਆਂ। ਕੱਢੋ, ਕਿਉਂਕਿ ਉਹ ਸੱਚਾਈ ਆ, ਉੱਥੇ ਸਭ ਆ ਜਾਣਾ। ਵਿਪਨ ਕੁਮਾਰ 20 ਤਰੀਕ ਨੂੰ ਵੀ ਉੱਥੇ ਗਿਆ, ਸਾਡੇ ਪ੍ਰਧਾਨ ਨਾਲ ਗੱਲ ਕੀਤੀ ਸੇਮ, ਔਰ ਮੇਰੇ ਨਾਲ ਵੀ ਕੀਤੀ, ਹੋਰਾਂ ਨਾਲ ਵੀ ਕੀਤੀ। ਦੋਸਤੋ, ਜੇ ਸਾਨੂੰ ਨਿਆਂ ਨਾ ਮਿਲਿਆ ਤੇ ਫਿਰ ਅਸੀਂ ਧਰਨੇ ਲਾਵਾਂਗੇ। ਪਠਾਨਕੋਟ ਦੇ ਵਿੱਚ ਕਿੰਨੀਆਂ ਕੰਪਲੇਂਟਾਂ, ਕਿੰਨੀਆਂ ਸ਼ਡਿਊਲ ਕਾਸਟ ਗਰੀਬ ਲੋਕਾਂ ਦੇ ਕਤਲ ਹੋਏ ਆ, ਉਹਨਾਂ ਨੂੰ ਨਿਆਂ ਨਹੀਂ ਮਿਲਦਾ, ਉਹਨਾਂ ਦੇ ਪਰਚੇ ਕੈਂਸਲ ਹੋ ਜਾਂਦੇ ਆ। ਕਿੰਨੇ ਲੋਕ ਥਾਣੇ ਧੱਕੇ ਖਾਂਦੇ, ਨਿਆਂ ਨਹੀਂ ਮਿਲਦਾ। ਇਸ ਕਰਕੇ ਹੁਣ ਮੈਨੂੰ ਸੜਕ ਤੇ ਆਉਣਾ ਪਿਆ, ਕਿਉਂਕਿ ਸੰਵਿਧਾਨ ਨਿਰਮਾਤਾ ਡਾਕਟਰ BR Ambedkar ਔਰ ਭਗਤ ਸਿੰਘ ਦੀ ਆਵਾਜ਼ ਆ ਕਿ ਸੰਘਰਸ਼ ਕਰਨਾ ਆ ਨਿਆਂ ਦੇ ਨਾਲ, ਕਾਨੂੰਨ ਦੇ ਨਾਲ। ਮੈਂ ਇਹਨੂੰ ਕਾਨੂੰਨ ਦਾ ਪਾਠ ਹੁਣ ਪੜ੍ਹਾ ਕੇ ਛੱਡਾਂਗਾ। ਜੇ ਇਹਨੂੰ ਨਿਆਂ ਨਾ ਮਿਲਿਆ, ਜੇ ਪੁਲਿਸ ਨੇ ਫੇਰ ਪੁਲਿਸ ਦੀ ਮਦਦ ਕੀਤੀ, ਤੇ ਫਿਰ ਲੋਕੋ ਥਾਣੇ ਜਾਣਾ ਬੰਦ ਕਰ ਦਿਓ, ਕਿਉਂਕਿ ਉੱਥੇ ਪੁਲਿਸ ਆ। ਔਰ ਵਕੀਲ ਭਰਾਵਾਂ ਨੂੰ ਵੀ ਬੇਨਤੀ, ਇੱਕ ਵਕੀਲ ਆ, ਕਿ ਫਿਰ ਪੁਲਿਸ ਦੇ ਵਿਰੁੱਧ ਕੇਸ ਨਾ ਲੜਿਓ, ਤੁਹਾਡੇ ਬੱਚਿਆਂ ਨੂੰ ਫਸਾ ਦੇਣਗੇ। ਜੇ ਇਹਨਾਂ ਦੇ ਬੱਚਿਆਂ ਦੇ ਨਾਂ ਆਣਗੇ, ਬੜਾ ਸੀਰੀਅਸ ਮੈਟਰ ਹੈ। ਗਰੀਬ ਲੋਕੋ, ਫਿਰ ਵਕੀਲੀ ਨਾ ਕਰਿਓ, ਖਤਰਾ ਆ ਫਿਰ ਤੁਹਾਨੂੰ ਇਹਨਾਂ ਪੁਲਿਸ ਅਫਸਰਾਂ ਕੋਲੋਂ ਜਿਹੜੇ ਖੁਦ ਫਸਾਉਣ ਦੀਆਂ ਯੋਜਨਾਵਾਂ ਬਣਾ ਰਿਹਾ। ਕਿਹੜੇ ਕਿਹੜੇ ਇਹਦੇ ਨਾਲ ਵਿਪਨ ਦੇ, ਇਹਦੇ ਸਾਰੇ ਮੋਬਾਈਲ ਟਰੇਸ ਕਰੋ, ਕਿਹੜੇ ਕਿਹੜੇ ਪੁਲਿਸ ਅਫਸਰ ਨਾਲ ਇਹਨੇ ਗੱਲ ਕੀਤੀ ਆ, ਕਿੱਥੋਂ ਕਿੱਥੋਂ ਇਹਨੇ ਵੀਡੀਓ ਲੈ ਰਿਹਾ, ਕਿੱਥੋਂ ਕਿੱਥੋਂ ਕੀ ਕਰ ਰਿਹਾ। ਚਿੰਤਾ ਦਾ ਵਿਸ਼ਾ ਆ ਇਹ, ਮੇਰਾ ਨਹੀਂ। ਜੇ ਮੈਂ ਇੰਨਾ ਆਕਰੋਸ਼ ਹੁੰਦਾ ਤਾਂ 6 ਮਹੀਨੇ ਪਹਿਲਾਂ ਸ਼ੁਰੂ ਕਰ ਦਿੰਦਾ, ਪਰ ਮੈਂ 6 ਮਹੀਨੇ ਚੁੱਪ ਰਿਹਾ ਕਿਉਂਕਿ ਮੈਨੂੰ ਨਿਆਂ ਤੇ ਭਰੋਸਾ ਸੀ। ਇਹਨੇ ਵੱਡੇ ਅਫਸਰਾਂ ਨੂੰ ਪੈਸੇ ਦੇ ਕੇ, ਕਈਆਂ ਨੂੰ ਰਿਸ਼ਵਤਾਂ ਦੇ ਕੇ ਮੇਰੇ ਪਰਚੇ 'ਚ ਛੇੜਛਾੜ ਕੀਤੀ ਆ, ਪਰ ਮੈਂ ਫਿਰ ਵੀ ਨਿਆਂ ਤੇ ਯਕੀਨ ਕਰਨਾ। ਨਿਆਂ ਨਾ ਮਿਲਿਆ ਤੇ ਵਿਰੋਧ ਹੋਏਗਾ ਜੀ। ਜੈ ਭੀਮ, ਜੈ ਭਾਰਤ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।